ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਚਨ ਵੇਸਟ ਆਪਾਂ ਕਿਸ ਹਿਸਾਬ ਨਾਲ ਤਿਆਰ ਕਰ ਸਕਦੇ। ਆਪਣੇ ਜਿੰਨਾ ਵੀ ਕਿਚਨ ਤੋਂ ਵੇਸਟ ਨਿਕਲਦਾ, ਉਹਦੀ ਆਪਾਂ ਸੌ ਉਹਨੂੰ ਆਪਾਂ ਕੰਪੋਸਟ 'ਚ ਕਿਸ ਹਿਸਾਬ ਨਾਲ ਬਦਲ ਸਕਦੇ ਹਾਂ। ਕੰਪੋਸਟ ਵਿੱਚ ਮਤਲਬ ਆਪਾਂ ਬੂਟਿਆਂ ਨੂੰ ਖਾਦ ਵਗੈਰਾ ਦੇ ਤੌਰ 'ਤੇ ਉਸ ਨੂੰ ਵਰਤ ਸਕਦੇ ਹਾਂ। ਉਸ ਨੂੰ ਵਰਤਣ ਲਈ ਆਪਾਂ ਇਸ ਹਿਸਾਬ ਨਾਲ ਇੱਟਾਂ ਦਾ ਚੌਰਸ ਬਣਾ ਲੈਣਾ, ਚਲੀ ਜਿਹੀ ਟੈਪ ਬਣਾ ਲੈਣਾ ਆਪਾਂ, ਉਹ ਤੁਹਾਡੀ ਇੱਛਾ ਹੁੰਦੀ ਜਿੰਨਾ ਕੁ ਆਪਣਾ ਕਿਚਨ ਵੇਸਟ ਨਿਕਲਦਾ। ਜਿੱਦਾਂ ਕਿ ਛੋਟੀ ਫੈਮਿਲੀ ਲਈ ਤਿੰਨ ਬਾਈ ਤਿੰਨ ਦਾ ਛੇ ਮਹੀਨੇ ਤੱਕ ਚੱਲ ਜਾਂਦਾ। ਆਪਣੇ ਤਿੰਨ ਬਾਈ ਤਿੰਨ ਦਾ ਦੋ ਮਹੀਨੇ ਹੋ ਗਏ ਇਸ ਨੂੰ ਬਣੇ ਹੋਏ, ਹਜੇ ਤੱਕ ਅੱਧਾ ਕੁ ਹੋਇਆ। ਅਤੇ ਜਿੰਨਾ ਇਹ ਥੋੜ੍ਹਾ ਜਿਹਾ ਪਹਿਲਾਂ ਭਰੂਗਾ ਅਤੇ ਬਾਅਦ 'ਚ ਫਿਰ ਛੇਤੀ ਊਣਾ ਹੋਣਾ ਸ਼ੁਰੂ ਹੋ ਜਾਂਦਾ, ਜੋ ਥੱਲੇ ਗਾਲਾ ਪੈਣਾ ਸ਼ੁਰੂ ਹੋ ਜਾਂਦਾ, ਫਿਰ ਛੇਤੀ ਊਣਾ ਹੋਈ ਜਾਂਦਾ ਰਹਿੰਦਾ ਅਤੇ ਭਰਦਾ ਤਕਰੀਬਨ ਤਕਰੀਬਨ ਛੇ ਮਹੀਨੇ ਤੱਕ ਨਹੀਂ ਭਰਦਾ ਹੁੰਦਾ, ਕਿਉਂਕਿ ਜਿੰਨਾ ਕਿ ਆਪਾਂ ਪਾਵਾਂਗੇ ਉਨਾ ਕੁ ਵਿੱਚ ਕੰਪੋਸਟ ਖਾਦ ਤਿਆਰ ਹੋਈ ਜਾਣੀ ਇਸਦੀ। ਅਤੇ ਇਸ ਨੂੰ ਆਪਾਂ ਵਿੱਚ ਇਹਦੇ ਪਾ ਕੇ ਬਣਾ ਕੇ ਤਾਂ ਪੇਪਰ ਵਿੱਚ ਪਾ ਕੇ, ਕਿਉਂਕਿ ਪਲਾਸਟਿਕ ਦਾ ਪੇਪਰ ਪਾਉਣਾ ਬਹੁਤ ਜ਼ਰੂਰੀ ਹੈ ਇਸ ਦੇ ਵਿੱਚ, ਇੱਟਾਂ ਦਿਆਂ ਦੇ ਵਿੱਚ, ਕਿਉਂਕਿ ਨਹੀਂ ਤਾਂ ਇਹਦਾ ਵਿੱਚ ਜਿਹੜੇ ਨਿਊਟਰੀਐਂਟ ਆ ਉਸ ਲੀਚ ਹੋ ਜਾਣਗੇ। ਅਤੇ ਆਪਾਂ ਤਰਪਾਲ ਦਾ ਟੋਟਾ ਕੋਈ ਵੀ ਆਪਾਂ ਪਾ ਸਕਦੇ, ਪਲਾਸਟਿਕ ਦਾ ਮੋਟਾ ਪੇਪਰ ਪਾਉਣਾ। ਵੱਧ ਤੋਂ ਵੱਧ ਵੀ ਆਪਣਾ ਜੇ ਖਰਚਾ ਲਾਈਏ, ਇੱਟਾਂ ਤਾਂ ਆਪਣੇ ਘਰੇ ਪਈਆਂ ਹੀ ਹੁੰਦੀਆਂ ਆ, ਅਤੇ ਤਕਰੀਬਨ ਤਕਰੀਬਨ ਇਹੋ ਆਪਣਾ ਪੰਜਾਹ ਸੱਠ ਰੁਪਏ 'ਚ ਤਿਆਰ ਹੋ ਜਾਂਦਾ ਕੰਮ ਅਤੇ ਛੇ ਸੱਤ ਮਹੀਨੇ ਵਧੀਆ ਚੱਲ ਜਾਂਦਾ। ਅਤੇ ਪੇਪਰ 'ਤੇ ਉਹ ਸਾਲ ਸਾਲ ਹੀ ਨਹੀਂ ਮਰਦਾ। ਅਤੇ ਬਾਕੀ ਇਸ ਦੇ ਵਿੱਚੋਂ ਫਿਰ ਉਸ ਦੇ ਉੱਪਰ ਆਪਾਂ ਕੀ, ਇਹਦੇ ਉੱਪਰ ਇੱਕ ਛਿੜਕਾਅ ਕਰਨਾ ਹੁੰਦਾ ਆਪਾਂ ਵੇਸਟ ਡੀਕੰਪੋਜ਼ਰ ਦਾ। ਲਾ ਲਓ ਕਿ ਆਪਾਂ ਵੀਹਾਂ ਪੱਚੀਆਂ ਦਿਨਾਂ ਬਾਅਦ ਇੱਕ ਲੀਟਰ ਵੇਸਟ ਡੀਕੰਪੋਜ਼ਰ ਲੈ ਕੇ ਉੱਪਰ ਆਪਾਂ ਇਹ ਛਿੜਕ ਸਕਦੇ ਹਾਂ, ਅਤੇ ਉਹਦੇ ਨਾਲ ਥੋੜ੍ਹਾ ਡੀਕੰਪੋਜ਼ਨ ਜਿਹੜੀ ਇਹਦੀ ਪ੍ਰਕਿਰਿਆ ਹੁੰਦੀ ਥੋੜ੍ਹੀ ਤੇਜ਼ ਹੋ ਜਾਂਦੀ। ਜੇ ਆਪਣੇ ਕੋਲ ਵੇਸਟ ਡੀਕੰਪੋਜ਼ਰ ਨਹੀਂ ਹੈਗਾ ਤਾਂ ਆਪਾਂ ਲਾ ਲਓ ਦਸ ਕੁ ਗ੍ਰਾਮ ਦਹੀਂ ਲੈ ਕੇ ਅਤੇ ਦਸ ਕੁ ਗ੍ਰਾਮ ਗੁੜ ਲੈ ਕੇ ਅਤੇ ਲੀਟਰ ਪਾਣੀ ਵਿੱਚ ਘੋਲ ਕੇ ਉਹ ਵੀ ਆਪਾਂ ਛਿੜਕਾਅ ਕਰ ਸਕਦੇ ਹਾਂ, ਉਹ ਵੀ ਰਿਜ਼ਲਟ ਬਰਾਬਰ ਹੀ ਦਊਗਾ। ਅਤੇ ਬਾਕੀ ਆਪਾਂ ਇਹਨੂੰ ਛੱਡ ਦੇਣਾ ਇਸ ਹਿਸਾਬ ਨਾਲ ਬਣਾ ਕੇ। ਬਣਾਉਣਾ ਆਪਾਂ ਕੋਸ਼ਿਸ਼ ਕਰੀਏ ਆਪਾਂ ਧੁੱਪ ਵਾਲੀ ਜਗ੍ਹਾ 'ਚ ਬਣਾਈਏ, ਜਿੱਥੇ ਕਿ ਸਾਰਾ ਦਿਨ ਧੁੱਪ ਰਹਿੰਦੀ ਹੋਵੇ ਅਤੇ ਇਹਦਾ ਛੇਤੀ ਡੀਕੰਪੋਜ਼ ਹੁੰਦਾ। ਆਪਾਂ ਇੱਕ ਖੂੰਜੇ 'ਤੇ ਆਪਾਂ ਇਹਦੇ ਪੈਪ ਲਗਾ ਦੇਣਾ ਅਤੇ ਵਿੱਚ ਤਰਪਾਲ ਦੇ ਵੀ ਛੇਕ ਕਰਕੇ ਪੈਪ ਅੰਦਰ ਨੂੰ ਥੋੜ੍ਹਾ ਲੰਬਾ ਰੱਖਣਾ, ਅਤੇ ਕਿਉਂਕਿ ਇਹਦਾ ਜਿਹੜਾ ਲਿਕੁਇਡ ਆ ਸਾਰਾ ਉਹ ਵੀ ਬਹੁਤ ਜ਼ਿਆਦਾ ਵਧੀਆ ਟੋਨਿਕ ਬਣਦਾ। ਉਹਦੀ ਆਪਾਂ ਇੱਕ ਵੀਡੀਓ ਪਾਵਾਂਗੇ ਜਦੋਂ ਇਸ ਵਿੱਚੋਂ ਨਿਕਲਣ ਲੱਗ ਪਿਆ, ਕਿਉਂਕਿ ਹਜੇ ਇਸ ਨੂੰ ਥੋੜ੍ਹਾ ਟਾਈਮ ਹੋਇਆ ਪਾਏ ਨੂੰ, ਤਕਰੀਬਨ ਦੋ ਕੁ ਮਹੀਨੇ ਤੋਂ ਬਾਅਦ ਹੀ ਲਿਕੁਇਡ ਨਿਕਲਣ ਲੱਗਦਾ, ਅਤੇ ਆਪਣੇ ਤੇ ਦੋ ਮਹੀਨੇ ਤੋਂ ਲਾਗੇ ਛਾਗੇ ਹੋ ਗਿਆ। ਥੋੜ੍ਹਾ ਆਪਾਂ ਇਸ ਵਿੱਚ ਸੁੱਕਾ ਵੀ ਮਿਕਸ ਕੀਤਾ, ਤਾਂ ਕਰਕੇ ਹਜੇ ਨਿਕਲਣ ਨਹੀਂ ਲੱਗਿਆ, ਅਤੇ ਸੁੱਕਾ ਪੱਤੇ ਵੀ ਮਿਕਸ ਕੀਤੇ ਹੋਏ ਆ ਵਿੱਚ। ਅਤੇ ਬਾਕੀ ਲਿਕੁਇਡ ਜਿਹੜਾ ਆ, ਇਸ ਹਿਸਾਬ ਨਾਲ ਆਪਾਂ ਖੂੰਜੇ 'ਤੇ ਕੋਈ ਵੀ ਡੱਬਾ ਵਗੈਰਾ ਰੱਖ ਸਕਦੇ, ਇਹਦੇ ਵਿੱਚ ਲਿਕੁਇਡ ਇਕੱਠਾ ਹੁੰਦਾ ਰਹੂਗਾ। ਲਿਕੁਇਡ ਦਾ ਵੀ ਬਹੁਤ ਜ਼ਿਆਦਾ ਫਾਇਦਾ ਹੁੰਦਾ, ਉਹ ਵੀ ਆਪਾਂ ਇੱਕ ਵੀਡੀਓ ਪਾਵਾਂਗੇ। ਲਿਕੁਇਡ ਦੇ ਰਿਜ਼ਲਟ ਵੀ ਬਹੁਤ ਵਧੀਆ ਹੁੰਦੇ। ਆਪਾਂ ਜਦੋਂ ਸਬਜ਼ੀ ਨੂੰ ਆਪਣੀ ਨੂੰ ਪਾਣੀ ਦਿੰਦੇ ਹਾਂ, ਉਹ ਲਿਕੁਇਡ ਦੇ ਸਕਦੇ ਨਾਲ, ਅਤੇ ਉਹ ਵੀ ਬਹੁਤ ਵਧੀਆ ਟੋਨਿਕ ਦਾ ਕੰਮ ਕਰਦਾ। ਅਤੇ ਉਹ ਕਿੰਨੀ ਮਾਤਰਾ 'ਚ ਦੇਣਾ, ਕਿੰਨਾ ਦੇਣਾ, ਉਹ ਵੀ ਆਪਾਂ ਇੱਕ ਵੀਡੀਓ ਪਾਵਾਂਗੇ। ਅਤੇ ਬਾਕੀ ਜਿਹੜੀ ਕਿਚਨ ਵੇਸਟ ਖਾਦ ਬਣਦੀ ਹੈ, ਬਹੁਤ ਜ਼ਿਆਦਾ ਵਧੀਆ ਖਾਦ ਬਣਦੀ ਹੈ। ਬਾਕੀ ਇਹਦਾ ਸਿਰਫ ਇੱਕੋ ਹੀ ਹੁੰਦਾ, ਆਪਾਂ ਇਹਨੂੰ ਪਨੀਰੀਆਂ ਵਿੱਚ ਥੋੜ੍ਹਾ ਪਾਉਣ ਤੋਂ ਪਰਹੇਜ਼ ਕਰਨਾ ਹੁੰਦਾ, ਕਿਉਂਕਿ ਥੋੜ੍ਹੀ ਜਿਹੀ ਜ਼ਿਆਦਾ ਤੇਜ਼ ਹੁੰਦੀ ਹੈ, ਇਸ ਵਿੱਚ ਨਿਊਟਰੀਐਂਟ ਬਹੁਤ ਹੁੰਦਾ, ਪਨੀਰੀਆਂ ਥੋੜ੍ਹਾ ਥੋੜ੍ਹਾ ਉੱਪਰੋਂ ਸਾੜ ਸਕਦੀ ਹੈ। ਅਤੇ ਬਾਕੀ ਆਪਾਂ ਇਸ ਨੂੰ ਹੋਰ ਕਿਸੇ ਵੀ ਸਬਜ਼ੀ ਵਿੱਚ ਦੇ ਸਕਦੇ ਹਾਂ। ਲਾ ਲਓ ਕਿ ਸਬਜ਼ੀ ਪੰਦਰਾਂ ਵੀਹ ਦਿਨ ਤੋਂ ਉੱਪਰ ਦੀ, ਆਪਾਂ ਇਸ ਨੂੰ ਦੇ ਸਕਦੇ ਹਾਂ, ਹਲਕਾ ਹਲਕਾ ਛਿੱਟਾ ਲਾ ਸਕਦੇ ਹਾਂ, ਗੋਡੀ ਕਰ ਸਕਦੇ, ਬਹੁਤ ਜ਼ਿਆਦਾ ਵਧੀਆ ਰਿਜ਼ਲਟ ਹੁੰਦਾ। ਜਿੱਦਾਂ ਕਿ ਡੀ ਏ ਪੀ ਰਿਜ਼ਲਟ ਹੁੰਦਾ, ਉਹਦੇ ਬਰਾਬਰ ਕੀ ਰਿਜ਼ਲਟ ਇਸ ਦਾ ਚੱਲ ਜਾਂਦਾ।
ਜਿੱਦਾਂ ਕਿ ਡੀ ਏ ਪੀ ਆਪਣਾ ਰਿਜ਼ਲਟ ਦਿੰਦੇ ਹੀ ਨਾ ਪਾਈ ਦਾ, ਅਤੇ ਜੇ ਆਪਾਂ ਡੀ ਏ ਪੀ ਦੇ ਮੁਕਾਬਲੇ ਲਾਈਏ ਤਾਂ ਜੇ ਕਿੱਲੋ ਡੀ ਏ ਪੀ ਹੈ ਤਾਂ ਦਸ ਕਿੱਲੋ ਇਹੋ ਆਪਣੀ ਖਾਦ ਹੋਈ ਹੈ ਅਤੇ ਕਿੱਲੋ ਡੀ ਏ ਪੀ ਦੇ ਬਰਾਬਰ ਕੰਮ ਕਰੂਗੀ। ਦਸ ਕਿੱਲੋ ਆਪਣੀ ਕਿਚਨ ਵੇਸਟ ਹੋਊਗੀ ਅਤੇ ਇੱਕ ਕਿੱਲੋ ਡੀ ਏ ਪੀ ਹੋ ਗਿਆ, ਬਰਾਬਰ ਹੀ ਕੰਮ ਕਰੂਗਾ। ਅਤੇ ਤਕਰੀਬਨ ਤਕਰੀਬਨ ਇਹ ਛੇ ਸੱਤ ਮਹੀਨੇ ਲੱਗ ਜਾਂਦੇ ਇਸ ਨੂੰ ਭਰਨ 'ਤੇ, ਅਤੇ ਬਾਕੀ ਹੌਲੀ ਹੌਲੀ ਡੀਕੰਪੋਜ਼ਰ ਹੁੰਦੇ ਰਹਿੰਦੇ। ਜਦੋਂ ਆਪਣਾ ਭਰ ਜਾਵੇ ਇਹ, ਫਿਰ ਆਪਾਂ ਇਹਨੂੰ ਦੋ ਮਹੀਨੇ ਵਾਸਤੇ ਇਹਨੂੰ ਬੰਦ ਕਰਕੇ ਛੱਡ ਦੇਣਾ ਅਤੇ ਫਿਰ ਆਪਾਂ ਇਹਦੀ ਖਾਦ ਆਪਣੀ ਵਧੀਆ ਤਰੀਕੇ ਨਾਲ ਤਿਆਰ ਹੋ ਜਾਂਦੀ ਹੈ ਜੀ। ਓਕੇ, ਧੰਨਵਾਦ ਜੀ ਸਾਰਿਆਂ ਦਾ ਜੀ।